ਵੀ ਠੰਡ ਵੀ ਪੂਰੀ ਜ਼ੋਰਾਂ ਤੇ, ਧੁੰਦ ਧੰਦ ਫੁੱਲ ਪਈ ਹੋਈ ਹੈ। ਤੇ ਅੱਜ ਅਸੀਂ ਜਾਣਾ ਸੀ ਕਿਤੇ ਸ਼ੂਟ ਤੇ ਦੋਨਾਂ ਨੇ, ਤੇ ਸੋਨਾ ਕਹਿੰਦਾ ਗੱਡੀ ਪਹਿਲਾਂ ਸਾਫ਼ ਕਰ ਦਾ। ਦੇਖ ਸਕਦੇ ਹੋ ਤੁਸੀਂ, ਮੜਿਆ ਪਿਆ ਹੈਗਾ, ਸਵੇਰ ਦਾ ਲੱਗਿਆ ਪਿਆ। ਪਹਿਲਾਂ ਅੰਦਰੋਂ ਮੈਟਿੰਗ ਵਗੈਰਾ ਸਾਫ਼ ਕਰੀ ਹੈਗੀ, ਅੰਦਰੋਂ ਗੱਡੀ ਸਾਫ਼ ਕਰੀ ਹੈ, ਤੇ ਹੁਣ ਲੱਗਿਆ ਹੋਇਆ ਹੈਗਾ ਇਹਨੂੰ ਸਾਫ਼ ਕਰਨ। ਤੁਸੀਂ ਦੇਖ ਸਕਦੇ ਹੋ ਵੀ ਅੱਜ ਅਸੀਂ ਦੋਨਾਂ ਨੇ ਜਾਣਾ ਬਾਹਰ। ਪਰਲੇ ਪਾਸੇ ਹੋ ਗਈ ਸੋਨੇ? ਉਧਰ ਹੋ ਗਈ?
ਨਾ, ਕਰਨੀ ਹੈ ਜੀ।
ਕਰਨੀ ਹੈ? ਲੈ ਵੀ ਸੋਨਾ ਕਹਿੰਦਾ ਕਰਨੀ ਹੈ। ਐ ਸ਼ੌਂਕ ਨਾਲ ਲੱਗਿਆ ਹੋਇਆ ਹੈਗਾ, ਕੋਈ ਉਹ ਨਹੀਂ ਹੈਗਾ। ਕਾਫੀ ਦਿਨਾਂ ਦਾ ਕਹੀ ਜਾਂਦੇ ਆਪਾਂ ਗੱਡੀ ਕਰੀਏ ਸਾਫ਼, ਗੱਡੀ ਸਾਫ਼ ਕਰੀਏ, ਗੱਡੀ ਸਾਫ਼ ਕਰੀਏ। ਠੀਕ ਹੈ ਨਾ? ਇੱਧਰ ਮੱਕੀ ਦੇ ਆਟੇ ਵਾਲਾ ਬਾਈ ਵੀ ਲੰਘੀ ਜਾਂਦਾ ਸਾਡੇ ਕੋਲ ਦੀ। ਹੈਂ, ਆਪ ਹੀ ਮੋਟਰ ਚਲਾਈ ਹੋਈ ਹੈ ਕਿ ਠੰਡਾ ਪਾਣੀ ਹੈ?
ਹੈਂ?
ਪਾਣੀ ਠੰਡਾ ਹੈ?
ਮੈਂ ਬੰਦ ਕਰਤੀ ਮੋਟਰ ਤਾਂ।
ਮੋਟਰ ਬੰਦ ਕਰਤੀ। ਇਹ ਮੈਂ ਕਟਾ ਮੁਟਕਾ ਚੰਗੀ ਤਰ੍ਹਾਂ ਮਾਰਦੀ ਆ, ਮਿੱਟੀ ਮੁੱਟੀ ਜਿਹੀ ਵਾਹਵਾ ਆਈ ਪਈ ਆ ਸੋਨੇ। ਮੈਂ ਕਹਿਣਾ ਪੈਪ ਲਿਆਵਾਂ ਜਾ ਕੇ ਕਿਸੇ ਤੋਂ?
ਨਾ ਬਸ।
ਹੈਂ? ਪੈਪ ਲਿਆਉਣਾ ਜਾ ਕੇ ਮੈਂ ਕਹਿਣਾ। ਹੈਂ? ਚੰਗੀ ਤਰ੍ਹਾਂ ਹੋ ਜੂ।
ਲੇਟ ਹੋ ਜਾਵਾਂਗੇ ਆਪਾਂ।
ਹੈਂ?
ਲੇਟ ਹੋ ਜਾਵਾਂਗੇ ਤਾਂ।
ਨਾ ਨਾ, ਉਹ ਤਾਂ ਬਾਹਲਾ ਹੀ ਲੇਟ ਹੈ, 1 ਵਜੇ ਹੈ ਪ੍ਰੋਗਰਾਮ। ਹਾਂ, 1 ਵਜੇ ਹੈਗਾ। ਬਸ ਹੋਰ ਤਾਂ ਨਹੀਂ ਕਿਤੇ ਖੜਨਾ ਪਰ ਅੱਜ?
ਨਾ, ਹੋਰ ਤਾਂ ਇੱਥੇ ਉਹ ਫਾਰਮ ਚਲਾਉਣੇ।
ਬਸ ਫਾਰਮ ਹੀ ਫੜਾਉਣੇ ਆ। ਬਸ ਮੈਂ ਹੁੰਨਾ ਤਿਆਰ, ਆਪਾਂ ਕਰਦਾ। ਬਾਹਲੀ ਲਿਬੜੀ ਪਈ ਗੱਡੀ ਹੁੰਦੀ ਆ, ਆਹ ਦੇਖ ਸਕਦੇ ਹੋ ਤੁਸੀਂ, ਅਜੇ ਵੀ ਨਾ ਮੂਹਰੋਂ ਰਹਿੰਦੀ ਹੈਗੀ ਗੱਡੀ ਸਾਫ਼ ਕਰਨ ਵਾਲੀ। ਇੱਧਰ ਤਾਂ ਮਾਰਦੇ, ਇੱਧਰ ਸਰਫ ਮਾਰੀ ਹੋਈ ਸੀ ਤੇਰੀ। ਹੈਂ? ਬਾਹਲਾ ਸੀ ਯਾਰ, ਬਾਹਲੀ ਗੱਡੀ ਉਹ ਹੋਈ ਪਈ ਸੀ। ਤੇ ਸੋਨਾ ਲੱਗਿਆ ਹੋਇਆ ਹੈਗਾ। ਠੀਕ ਹੈ ਬਾਈ, ਨਜ਼ਾਰੇ ਦਿੱਤੇ ਪਏ ਨੇ ਨਾ ਸੋਨੇ, ਜਦੋਂ ਦੀ ਗੱਡੀ ਲੱਤੀ ਹੈ।
ਹੋਰ।
ਹੈਂ?
ਪੂਰੇ।
ਪੂਰੇ ਨਜ਼ਾਰੇ ਨੇ ਸੋਨਾ ਕਹਿੰਦਾ। ਯਾਰ ਸੋਨਾ ਆਪ ਹੀ ਲੱਗਿਆ ਪਿਆ। ਕੋਟ ਲਾਹ ਆਂਦਾ ਯਾਰ।
ਬਸ।
ਲਾਹ ਆਂਦਾ, ਗਿੱਲਾ ਹੋ ਜਾਊਗਾ ਯਾਰ। ਹੁਣ ਨਾਲ ਤਾਂ ਹੈਗਾ, ਠੰਡ ਹੈ ਨਾ, ਗਿੱਲਾ ਹੋ ਜਾਂਦਾ ਤੂੰ ਫੇਰ ਸੀ। ਤੇ ਕਿਹੜੇ ਕਿਹੜੇ ਭਰਾਵਾਂ ਨੂੰ ਐ ਸ਼ੌਂਕ ਹੁੰਦਾ ਕਿ ਯਾਰ ਜਿਹੜਾ ਵੀ ਸੰਦ ਹੈ, ਮੰਨ ਲਓ ਗੱਡੀ ਹੈ ਚਾਹੇ ਮੋਟਰਸਾਈਕਲ ਹੈ, ਜੋ ਵੀ ਹੈਗਾ, ਐ ਸਾਫ਼ ਸੁਥਰਾ ਰੱਖਣ ਦਾ, ਉਹ ਕਮੈਂਟਾਂ ਦੇ ਵਿੱਚ ਦੱਸਿਓ ਜ਼ਰੂਰ। ਤੇ ਲੱਗਿਆ ਪਿਆ ਸ਼ੌਂਕ। ਤੇ ਆਪਾਂ ਆਹ ਲਾਈਟ ਬਦਲਾਉਣੀ ਇੱਕ, ਇਹ ਜਿਹੜੀ ਬੈਕ ਬੱਤੀ ਹੈਗੀ, ਇਹ ਬਦਲਾਉਣੀ ਹੈਗੀ, ਇਹ ਖਰਾਬ ਹੋ ਗਈ ਤੇ ਪਾਣੀ ਪੈਣ ਲੱਗ ਗਿਆ ਸੋਨੇ।
ਰਬੜ ਹੋ ਗਈ।
ਹੈ, ਰਬੜ ਰੁਬੜ ਹੋ ਗਈ।
ਇਹੀ ਸਾਫ਼ ਹੋ
ਕੋਲ ਲੈ ਕੇ ਜਾਂਦੇ ਆ। ਆਹ ਕਿੱਥੇ ਲੱਗੀ ਹੈ ਸੋਨੇ ਆਹ?
ਕਿਹੜੀ? ਪਤਾ ਨਹੀਂ ਇਹ ਕਿੱਥੇ ਲੱਗੀ।
ਹੈਂ?
ਆਪਣੇ ਕੋਲੋਂ ਤਾਂ ਨਹੀਂ ਲੱਗੀ ਇਹ। ਆਪਣੇ ਕੋਲੋਂ ਨਹੀਂ ਲੱਗੀ।
ਇਹ ਗੱਡੀ ਕਦੋਂ ਲੱਗ ਗਈ? ਹੈਂ?
ਪਤਾ ਨਹੀਂ।
ਆਪਣੇ ਕੋਲ ਤਾਂ ਨਹੀਂ ਲੱਗੀ ਹੈਗੀ ਯਾਰ ਗੱਡੀ ਇਹ, ਹਨਾ?
ਆਪਣੇ ਕੋਲ ਤਾਂ ਲੱਗੀ ਨਹੀਂ।
ਆਹ ਦੇਖ ਲਓ ਭਾਈ, ਕੋਈ ਲੈ ਕੇ ਗਿਆ ਹੋਊਗਾ। ਆਹ ਗੱਡੀ ਲਾਤੀ, ਮੈਂ ਕਹਿਣਾ ਅਸੀਂ ਤਾਂ ਅੱਜ ਦੇਖੀ ਹੈਗੀ। ਮੁੜਕਾ ਬੈਂਪਰ ਜਿਹਾ ਲਾਤਾ ਕਿਸੇ ਨੇ ਮਾੜਾ ਜਿਹਾ। ਲੱਗੀ।
ਮੋਟਰਸਾਈਕਲ ਲਾਇਆ ਨਾ।
ਹਾਂ, ਮੋਟਰਸਾਈਕਲ ਜਾਂ ਕੋਈ ਚੀਜ਼ ਲੱਗੀ ਹੋਈ ਹੈਗੀ।
ਖੜੀ ਚ ਲੱਗੀ ਹੈ।
ਧੋਣ ਤੋਂ ਬਗੈਰ ਤਾਂ ਫਿਰ ਐਂ ਹੀ।
ਨਾ, ਆਹ ਗੱਡੀ ਲਾਈ ਹੋਈ ਹੈ ਕਿਸੇ ਨੇ।
ਖੜੀ ਚ ਲੱਗੀ ਹੈ ਇਹ।
ਖੜੀ ਖੁੜੀ ਚ ਲਾਤੀ ਫਿਰ।
ਨਹੀਂ ਤਾਂ ਚਿੱਬੀ ਹੁੰਦੀ ਹੈ ਇਹ। ਪਹਿਲਾਂ PhD ਨੇ ਲਾਤੀ।
ਹੋਰ ਉਧਰ PhD ਨੇ ਮੂਹਰੋਂ ਲਾਤੀ, ਧੱਕਾ ਕਰ ਗਿਆ ਸਾਡੇ ਨਾਲ।
ਠੀਕ ਹੈ। ਆ ਦੇਖ ਇੱਧਰ, ਐਂ ਦੇਖੋ, ਐ ਪੂਰੀ ਖਰਾਬ ਹੋਈ ਪਈ ਸੀ। ਪਰ ਨਾ ਸੋਨਾ ਕਹਿੰਦਾ ਸਾਫ਼ ਕਰਨੀ ਕਰਨੀ। ਦੇਖੋ ਕਿੰਨਾ ਕਿੰਨਾ ਮਿੱਟੀ ਚੜੀ ਹੋਈ ਹੈ ਯਾਰ। ਅੰਦਰੋਂ ਕਰਤੀ ਉਹਨੇ?
ਅੰਦਰੋਂ ਦਾ।
ਸਾਫ਼ ਕਰਤੀ, ਠੀਕ ਹੈ। ਤੇ ਕਿਹੜੇ ਕਿਹੜੇ ਭਰਾਵਾਂ ਨੂੰ ਸ਼ੌਂਕ ਹੁੰਦਾ ਯਾਰ, ਉਹ ਦੱਸਿਓ ਜ਼ਰੂਰ। ਤੇ ਆਪਾਂ ਕੋਸ਼ਿਸ਼ ਕਰਾਂਗੇ ਕਿ ਪਾਣੀ ਪੂਣੀ ਮਾਰ ਕੇ ਅੰਦਰ ਪਾਲਸ ਪੂਲਸ ਵੀ ਮਾਰਨ ਦੀ ਕੋਸ਼ਿਸ਼ ਕਰਾਂਗੇ, ਠੀਕ ਹੈ। ਤੇ ਕਮੈਂਟਾਂ ਕਰਕੇ ਦੱਸਣਾ ਜ਼ਰੂਰ ਹੈ ਕਿ ਕਿਹੜੇ ਕਿਹੜੇ ਭਰਾਵਾਂ ਨੂੰ ਸ਼ੌਂਕ ਹੁੰਦਾ ਗੱਡੀਆਂ ਧੋਣ ਦਾ।